ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਪੂਰੀ ਲਗਨ, ਮਿਹਨਤ ਅਤੇ ਦ੍ਰਿੜਤਾ ਨਾਲ ਸੂਬਾ ਵਾਸੀਆਂ ਦੀ ਸੇਵਾ ਕਰ ਰਹੇ ਹਨ।
ਦੇ ਵਿੱਚ ਦੱਸ ਦਈਏ ਕਿ ਜ਼ਿਲ੍ਹਾ
ਸਵਾਗਤ ਕੀਤਾ ਜਾਂਦਾ ਹੈ।
ਮਨਾਇਆ ਜਾ ਰਿਹਾ। ਦੱਸ ਦਈਏ ਕਿ ਅੱਜ 26 ਜਨਵਰੀ ਹੈ ਤੇ ਇਸ ਦਿਨ ਦਾ ਲੋਕਾਂ ਨੂੰ ਬੜੀ ਹੀ ਬੇਸਬਰੀ ਨਾਲ ਇੰਤਜ਼ਾਰ ਸੀਗਾ। ਦੇਖ ਸਕਦੇ ਹੋ, ਮਾਨਯੋਗ ਕੈਬਨਿਟ ਮੰਤਰੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਜਿਹੜੀ ਦੱਸ ਦਈਏ ਕਿ ਝੰਡਾ ਲਹਿਰਾਇਆ ਗਿਆ ਹੈ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ। ਜ਼ਿਲ੍ਹਾ ਪੱਧਰੀ ਸਮਾਗਮ ਜਿਹੜਾ ਕਰਵਾਇਆ ਗਿਆ ਸੀਗਾ ਤੇ ਦੇਖ ਸਕਦੇ ਹੋ, ਇਸ ਵਕਤ ਅਮਨ ਅਰੋੜਾ ਜੀ ਮੌਕੇ ਤੇ ਪਹੁੰਚੇ, ਨਾਲ ਜਿਹੜੇ ਕਮਿਸ਼ਨਰ ਨੇ ਜਲੰਧਰ ਸ਼ਹਿਰ ਦੇ, ਉਹ ਵੀ ਮੌਕੇ ਤੇ ਪਹੁੰਚੇ ਹੋਏ। ਦੱਸ ਦਈਏ ਕਿ ਝੰਡਾ ਜਿਹੜਾ ਲਹਿਰਾਇਆ ਗਿਆ, ਇਸ ਵਕਤ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਹੈ, ਦੇਖ ਸਕਦੇ ਹੋ ਇਸ ਸਟੇਡੀਅਮ ਦੇ ਵਿੱਚ ਲਗਾਤਾਰ ਕਈ ਸਾਲਾਂ ਤੋਂ ਜਿਹੜਾ ਦੱਸ ਦਈਏ ਕਿ ਸਮਾਗਮ ਇਸੇ ਤਰੀਕੇ ਨਾਲ ਚੱਲਦਾ ਸੀਗਾ ਤੇ ਬੀਤੇ ਜਿਹੜਾ ਪਿਛਲੇ ਸਾਲ ਹੈ, ਉਦੋਂ ਸੀਐਮ ਸਾਹਿਬ ਵੱਲੋਂ ਇੱਥੇ ਜਿਹੜਾ ਝੰਡਾ ਲਹਿਰਾਇਆ ਗਿਆ ਸੀ ਤੇ ਅੱਜ ਮਾਨਯੋਗ ਕੈਬਨਿਟ ਮੰਤਰੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਉਹਨਾਂ ਵੱਲੋਂ ਜਿਹੜਾ ਝੰਡੇ ਲਹਿਰਾਇਆ ਗਿਆ। ਇਸ ਵਕਤ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ ਸਟੇਡੀਅਮ ਤੋਂ। 26 ਜਨਵਰੀ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ ਸਾਰੇ ਲੋਕਾਂ ਨੂੰ ਤੇ ਕਮੈਂਟ ਜੀ ਆਪਣੇ ਜ਼ਰੂਰ ਜੋ ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ। ਦੇਖ ਸਕਦੇ ਹੋ, ਇਸ ਵਕਤ ਝੰਡਾ ਜਿਹੜਾ ਲਹਿਰਾਇਆ ਗਿਆ ਹੈ।
ਪ੍ਰਸ਼ਾਸਕੀ ਸੁਧਾਰ ਅਤੇ ਜਨ ਸ਼ਿਕਾਇਤ ਨਿਵਾਰਨ ਅਤੇ ਪ੍ਰਿੰਟਿੰਗ ਤੇ ਸਟੇਸ਼ਨਰੀ ਨੂੰ ਪੂਰੀ ਲਗਨ ਤੇ
ਭਾਰਤ ਦੇ ਵਿੱਚ 75ਵੇਂ ਗਣਤੰਤਰ ਦਿਵਸ ਨੂੰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵਕਤ ਅਸੀਂ ਜਲੰਧਰ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਆ, ਜਿਸ ਜਗ੍ਹਾ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਪੰਜਾਬ ਪ੍ਰਧਾਨ ਅਮਨ ਅਰੋੜਾ ਹੋਰੀ ਜਿਹੜੇ ਨੇ ਉਹ ਪਹੁੰਚੇ ਹੋਏ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ, ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਇਹ ਤਸਵੀਰ ਜ਼ਰੂਰ ਦਿਖਾਵੇ। ਸਭ ਤੋਂ ਪਹਿਲਾਂ ਅਮਨ ਅਰੋੜਾ ਹੋਰਾਂ ਦੀ, ਜੋ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਝੰਡੇ ਦੀ ਰਸਮ ਜਿਹੜੀ ਹੈਗੀ ਹੈ ਉਹ ਅਦਾ ਕੀਤੀ ਗਈ ਅਤੇ ਉਸ ਤੋਂ ਬਾਅਦ ਹੁਣ ਜੋ ਜਿਹੜੇ ਹੈਗੇ ਨੇ ਬੀਐਸਐਫ ਜਵਾਨ ਨੇ, ਪੰਜਾਬ ਪੁਲਿਸ ਜਵਾਨ ਨੇ ਜਾਂ ਫਿਰ ਹੋਰ ਦੂਸਰੇ ਐਨਸੀਸੀ ਜਵਾਨ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਹੈ ਉਹ ਸਲਾਮੀ ਦੇਣ ਦੇ ਲਈ ਜਿਹੜਾ ਹੈਗਾ ਹੈ ਉਹ ਅਮਨ ਅਰੋੜਾ, ਜਲੰਧਰ ਕਮਿਸ਼ਨਰ ਅਤੇ ਜਲੰਧਰ ਡੀਸੀ ਜਿਹੜੇ ਨੇ ਉਹ ਖੜੇ ਹੋਏ ਨੇ। ਇਹਨਾਂ ਵੱਲੋਂ ਹੁਣ ਸਲਾਮੀ ਦਿੱਤੀ ਜਾਵੇਗੀ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਨੇ ਉਹ ਜਵਾਨ ਜਿਹੜੇ ਨੇ ਉਹ ਵੀ ਜਿਹੜੇ ਨੇ ਉਹ ਆਉਣ ਵਾਲੇ ਨੇ। ਤਾਂ ਇਹ ਤੁਸੀਂ ਤਸਵੀਰ ਦੇਖੋ, ਇੰਡੀਅਨ ਬਾਰਡਰ ਪੁਲਿਸ ਜਿਹੜੀ ਹੈ ਉਹ ਇਸ ਵਕਤ ਪਹੁੰਚੀ ਹੈ। ਇੱਧਰ ਦੇਖੋ।
ਰਾਜੂ, ਤੂੰ ਥੋੜਾ ਇੱਧਰ ਆ ਜਾ।
ਫਰੇਮ ਕੱਟ ਕਰ, ਫਰੇਮ ਕੱਟ ਕਰ।
ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ।
ਛੱਡ ਦੇ, ਛੱਡ ਦੇ।
Indo Tibetan Border Police Platoon Commander Inspector Anup Kumar ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ।
ਤਾਂ ਬਿਲਕੁਲ।
ਦੂਸਰੀ ਟੁਕੜੀ ਪੰਜਾਬ ਪੁਲਿਸ ਦੀ ਹੈ।
ਤਾਂ ਇਹ ਪਹਿਲੀ ਟੁਕੜੀ ਜਿਹੜੀ ਹੈ ਉਹ ਜਾ ਰਹੀ ਹੈ, ਤਾਂ ਇਸ ਤੋਂ ਬਾਅਦ ਦੂਜੀ ਟੁਕੜੀ ਜਿਹੜੀ ਹੈ ਉਹ ਪੰਜਾਬ ਪੁਲਿਸ ਦੀ ਆਵੇਗੀ। ਇਹ ਰੇਲਵੇ ਵਿਭਾਗ ਦੀ ਟੁਕੜੀ ਤੇ ਪੰਜਾਬ ਪੁਲਿਸ ਦੀ ਜਿਹੜੀ ਹੈਗੀ ਹੈ ਉਹ ਜਵਾਨ ਨੇ, ਜਿਨ੍ਹਾਂ ਵੱਲੋਂ ਪਰੇਡ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਜਿਸ ਦੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪੰਜਾਬ ਹੋਮਗਾਰਡ ਦੀ ਅਗਲੀ ਟੁਕੜੀ ਐਸਆਈ ਚਮਨ ਲਾਲ ਵੱਲੋਂ ਇਸ ਦੀ ਅਗਵਾਈ ਕੀਤੀ ਜਾ ਰਹੀ ਹੈ। ਸੈਕੰਡ ਪੰਜਾਬ ਬਟਾਲੀਅਨ ਐਨਸੀਸੀ ਲੜਕਿਆਂ ਦੀ ਟੁਕੜੀ
ਤਾਂ ਇਹ ਨੈਸ਼ਨਲ ਕੈਡਟ ਕਰੋਪ ਨੇ, ਜਿਨ੍ਹਾਂ ਵੱਲੋਂ ਪਰੇਡ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ
ਪਲਾਟੂਨ ਕਮਾਂਡਰ ਮੁਸਕਾਨ
ਪੰਜਾਬ ਪ੍ਰਧਾਨ ਅਮਨ ਅਰੋੜਾ ਹੋਰੀ ਜਿਹੜੇ ਨੇ ਉਹ ਸਲਾਮੀ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਇਸ ਬੈਂਡ ਦੀ ਅਗਵਾਈ ਏਐਸਆਈ ਓਮ ਪ੍ਰਕਾਸ਼ ਵੱਲੋਂ ਕੀਤੀ ਜਾ ਰਹੀ ਹੈ। ਹੈਡ ਕਾਂਸਟੇਬਲ ਸ਼੍ਰੀ ਮੁੱਤਾ ਰਾਮ ਜਾ ਰਹੇ ਹਨ। ਹੁਣ ਮੁੱਖ ਮਹਿਮਾਨ ਜੀ ਵੱਲੋਂ ਭਾਰਤ ਚੀਨ
ਤਾਂ ਇਹ ਤਸਵੀਰ ਤੁਹਾਨੂੰ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਜਲੰਧਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਪੁਲਿਸ ਕਮਿਸ਼ਨਰ, ਡੀਸੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਹੋਰੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਗਣਤੰਤਰ ਦਿਵਸ ਦੇ ਉੱਪਰ ਝੰਡੇ ਦੀ ਰਸਮ ਅਤੇ ਸਲਾਮੀ ਜਿਹੜੀ ਹੈਗੀ ਹੈ ਉਹ ਨੌਜਵਾਨਾਂ ਨੂੰ ਜਿਹੜੀ ਹੈ ਅਤੇ ਜਿਹੜੇ ਪੁਲਿਸ ਅਧਿਕਾਰੀ ਹੈ ਉਹਨਾਂ ਨੂੰ ਜਿਹੜੀ ਹੈ ਉਹ ਦਿੱਤੀ ਹੈ। ਇਸ ਤੋਂ ਬਾਅਦ ਹੁਣ ਕੁਝ ਹੀ ਸਮੇਂ ਦੇ ਬਾਅਦ ਜਿਹੜਾ ਹੈ ਉਹ ਹੋਰ ਵੀ ਜਿਹੜੇ ਪ੍ਰੋਗਰਾਮ ਨੇ ਉਹ ਸ਼ੁਰੂ ਹੋਣਗੇ, ਪਰ ਹਾਲ ਫਿਲਹਾਲ ਦੀ ਘੜੀ ਸਾਰਾ ਤੁਹਾਨੂੰ ਪ੍ਰੋਗਰਾਮ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।